ਉਹ ਕਾਹਨੂੰ ਨਵਾਂ ਟਰੈਕਟਰ ਉਹ ਕਰਦਾ? ਦੇਖ ਬਾਈ, ਦੇਖ ਇਹਦੇ ਪੁੱਠੇ ਕੰਮ ਲਾ। ਲੋ ਲੋ ਬਾਈ, ਧੂਣੀ ਦਾ ਹਾਲ ਦੇਖ ਲਓ, ਆ ਸਾਡੀ ਧੂਣੀ ਦੇਖ ਲਓ ਕਿਹੜੇ ਹਿਸਾਬ ਨਾਲ ਹੋਈ ਹੋਈ ਆ। ਆ ਜੋਤ ਨੇ ਆ ਕੇ ਬਾਈ ਚੰਗੀ ਭਲੀ ਅੱਗ ਬਲਦੀ ਸੀ।
ਚੰਗੀ ਭਲੀ ਅੱਗ ਨਾ ਨਾ ਚੰਗੀ ਭਲੀ ਅੱਗ ਯਾਰ, ਤੂੰ ਆ ਖਰਾਬ ਕਰਤੀ, ਮੈਨੂੰ ਅੰਡਰਟੇਕਰ ਬਣਾਤਾ।
ਮੈਂ ਲਾਡੀ ਰੀਲ ਬਣਾਉਣਾ ਹੋਵੇ ਤੇਰੀ ਰੀਲ ਬਣਾਉਣੀ ਖੜਾ, ਰੀਲ ਵਧੀਆ ਬਣਾਉਗੀ।
ਰੀਲ ਬਣਾ ਅੰਡਰਟੇਕਰ ਵਾਲੀ।
ਰੀਲ ਕਿਆ ਕਰੂਗੀ ਹੁਣ? ਲੈ ਇਹ ਬਾਈ ਇਹਨੇ ਰੀਲ ਬਣਾਉਣ ਵਾਸਤੇ ਆਹ ਕੰਮ ਕਰਿਆ
ਓਏ ਸਾਲਾ ਸਾਰਾ ਐਕਟਿੰਗ ਫੇਲ ਕਰਤੀ ਮੇਰੀ।
ਬਾਈ। ਅੱਜ ਥੋੜੀ ਜਿਹੀ ਧੁੱਪਾਂ ਨਿਕਲੀ ਲਾਡੀ ਵੀਰੇ, ਥੋੜੀ ਜਿਹੀ ਧੁੱਪਾਂ ਨਿਕਲੀ ਆ, ਜਮੀ ਮਾਮੂਲੀ ਜੀ ਉਹ
ਉਹ ਧੁੱਪ ਨੇ, ਸੂਰਜ ਨੇ ਇਹ ਦਿਖਾਤਾ ਵੀ ਮੈਂ ਹੈਗਾ, ਮੈਨੂੰ ਮੋਦੀ ਨੇ ਵੇਚਿਆ ਨਹੀਂ ਹੈਗਾ।
ਵੀ ਮੈਂ ਹੈਗਾ ਹਨਾ।
ਹਾਂ, ਜਿੰਨਾ ਚਿਰ ਨੂੰ ਇਹ ਨਿਕਲਿਆ ਮੇਰੇ ਹਿਸਾਬ ਨਾਲ ਵੇਚਤਾ ਹੋਣਾ ਮੋਦੀ ਨੇ, ਇਹ ਗੱਲਾਂ ਹੋਣ ਲੱਗ ਗਈਆਂ ਵੀ ਸੂਰਜ ਵੀ ਸੇਲ ਕਰਤਾ।
ਅੱਛਾ ਠੀਕ ਆ ਜੀ। ਤੇ ਲਾਡੀ ਵੀਰਾ ਆਪਣਾ ਅੱਜ ਬਹੁਤ ਦਿਨ ਬਾਅਦ ਆਇਆ ਲਾਡੀ ਵੀਰ।
ਹੋਰ ਬਾਈ ਜੱਗੂ ਬਾਈ ਕੀ ਹਾਲ ਆ? ਹੋਰ ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਲਾਡੀ ਵੀਰੇ ਠੀਕ ਠਾਕ?
ਐਨ ਵਧੀਆ ਬਾਈ, ਠੀਕ ਠਾਕ।
ਠੀਕ ਆ ਜੀ। ਤੇ ਇੱਧਰ ਸਾਡੇ ਬਾਲਾ ਜੀ, ਬਾਈ ਨੂੰ ਫੋਨ ਆਇਆ ਵਾ।
ਅਸਲ ਦੇ ਵਿੱਚ ਬਾਈ
ਹਾਏ ਬੇਬੀ, ਜੈ ਬਾਬਿਆਂ ਦੀ।
ਜੈ ਮਾਸਾਂ ਦੀ।
ਇੱਧਰ ਸਾਡਾ ਇੱਕ ਵੀਰਾ ਹੋਰ ਬੈਠਾ ਹੈ ਹਰੀ ਕੋਟੀ ਪਾਈ।
ਇਹ ਸੋ ਗਿਆ ਤੋਂ ਵਾਂਗ ਬੈਠਾ ਜੀ ਖੜਾ।
ਇਹ ਇਹ ਬਾਈ ਮੂੰਹ ਨਹੀਂ ਦਿਖਾਉਂਦੇ।
ਬਾਈ ਇਹ ਇਹ ਮੂੰਹ ਨਹੀਂ ਦਿਖਾਉਂਦਾ ਆਪਣਾ, ਜੇ ਇਹਦਾ ਮੂੰਹ ਦਿਖਾਤਾ ਆਪਾਂ ਨੂੰ ਕਈ ਜਣਿਆਂ ਨੇ ਮਿਲਣ ਆ ਜਾਣਾ।
ਕੀ ਹਾਲ ਹੈ ਬਾਈ?
ਅੱਛਾ ਠੀਕ
ਹਾਂ, ਇੰਨਾ ਫੇਮਸ ਆ ਇਹ,
ਵਧੀਆ ਵਧੀਆ।
ਆ।
ਬਈ ਜਿਹੜਾ ਆਪਣਾ ਡਿਸਟ੍ਰੀਬਿਊਟਰ ਹੁੰਦਾ ਪਿੱਛੇ ਟਰੈਕਟਰ ਤੇ ਲੱਗਿਆ ਵਾ,
ਤਾਂ ਕਰਕੇ ਮੂੰਹ ਨਹੀਂ ਦਿਖਾਉਂਦਾ।
ਲਾਡੀ ਵੀਰੇ ਆਪਣੇ ਕੋਲ rotavator ਖੜੇ ਆ ਦੋ, ਦਿਖਾ ਦਈਏ ਮਾੜੇ ਜਿਹੇ?
Rotavator
ਉੱਨੀ ਨੰਬਰ ਦਾ
ਆ ਜਾਓ
ਹਾਂ ਸੈਕਿੰਡ ਹੈਂਡ ਖੜੇ ਆ ਬਾਈ।
ਨਹੀਂ, ਉਹ ਜਿੱਥੇ ਲੱਗਿਆ ਵਾ ਵਾਲ ਆਪਾਂ ਖੋਲੇ ਕਰਦੇ।
ਆ ਜਾਓ ਆ ਜਾਓ। ਲੋ ਜੀ ਬਾਈ, ਵੀਰ ਨਾਲ ਕੋਲ ਦੋ rotavator ਆਏ ਨੇ, ਇੱਕ ਸ਼ਕਤੀਮਾਨ ਦਾ ਏ, ਇੱਕ ਹੈਗਾ ਬਾਈ ਸਵੈਨ ਦਾ।
ਸੱਤ ਫੁੱਟੇ ਨੇ ਜੱਗੂ ਬਾਈ ਦੋਏ।
ਦੋ ਦੋਨੇ ਸੱਤ ਫੁੱਟ ਆ ਬਾਈ। ਸਵੈਨ ਦਾ ਸੱਤ ਫੁੱਟਾ ਪਿਆ ਆ, ਸ਼ਕਤੀਮਾਨ ਦਾ ਪਿਆ ਬਾਈ।
ਇਹ ਸ਼ਕਤੀਮਾਨ ਦਾ ਬਾਈ,
ਲਾਡੀ ਬਲੇਡ ਦੋਨਾਂ ਦੇ ਨਵੇਂ ਆ ਹਨਾ?
ਦੋਹਾਂ ਦੇ ਨਵੇਂ ਬਲੇਡ ਆ ਬਾਈ, ਇਹਦੇ ਵੀ ਨਵੇਂ ਆ, ਉਹਦੇ ਵੀ ਨਵੇਂ ਆ। ਇਹ ਤਾਂ ਇਹ ਤਾਂ ਆਪਾਂ ਪਾ ਕੇ ਖੜਾਏ ਆ, ਉਹ ਜਿਹਤੋਂ ਲੈ ਕੇ ਆਂਦਾ ਉਹਨੇ ਪਾ ਕੇ ਥੋੜਾ ਜਿਹਾ ਚਲਾਇਆ ਕੀਲਾ ਕੁ।
ਬਲੇਡ ਵੀਰੇ ਤੁਸੀਂ ਉਹ ਪਾਏ ਆ? ਉਹਨਾਂ ਨੇ ਮਾੜੇ ਮੋਟੇ ਵਰਤੇ ਵੇ, ਇਹ ਜਾਣੀ ਕਿ ਤੁਸੀਂ ਪਾਏ ਆ, ਜ਼ੀਰੋ ਮੀਟਰ ਇਹ ਤਾਂ।
ਹਾਂ, ਉਹ ਵੀ ਜ਼ੀਰੋ ਮੀਟਰ ਆ ਉਹ, ਬਸ ਮਤਲਬ ਥੋੜਾ ਜਿਹਾ ਗੇੜਾ ਹੀ ਦਿੱਤਾ ਹੈ।
ਅੱਛਾ ਲੋ ਜੀ ਬਾਈ ਦੇਖ ਲਓ, ਜਮਾਂ ਹੀ ਨਵੇਂ ਬਲੇਡ ਆ।
ਜਮਾਂ ਹੀ ਨਵੇਂ ਬਲੇਡ ਆ ਦੋਹਾਂ ਦੇ।
ਹੂੰ ਤੇ ਲਾਡੀ ਵੀਰੇ ਉਦਾਂ ਕੰਮਕਾਰ ਬਾਈ ਕੋਈ ਇਹਨਾਂ ਦਾ ਹੁੰਦਾ ਹੋਵੇ?
ਕਾਰ ਵੀਰੇ ਸਾਰੇ ਓਕੇ ਕਰਕੇ ਖੜਾਏ ਹੋਏ ਨੇ।
ਅੱਛਾ,
ਜਿਹੜਾ ਉਹ ਆ ਦੋ ਹਜ਼ਾਰ ਪੰਦਰਾਂ ਮਾਡਲ ਆ, ਆ ਦੋ ਹਜ਼ਾਰ ਅਠਾਰਾਂ ਮਾਡਲ ਆ।
ਉਹ ਪੰਦਰਾਂ ਮਾਡਲ ਆ, ਆਲਾ ਦੋ ਹਜ਼ਾਰ ਅਠਾਰਾਂ ਮਾਡਲ ਹੈ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਸਵੈਨ ਕੰਪਨੀ ਦਾ, ਇੱਕ ਪੰਦਰਾਂ ਇੱਕ ਅਠਾਰਾਂ, ਤੇ ਦੋਹੇ ਸੱਤ ਫੁੱਟੇ rotavator ਨੇ।
ਇੱਕ ਪੰਦਰਾਂ ਇੱਕ ਅਠਾਰਾਂ। ਠੀਕ ਆ, ਓਕੇ
ਬਾਕੀ ਬਲੇਡ ਬਾਈ ਜੱਗੂ ਦੇਖ ਲੈ ਤੂੰ, ਜਮੀ ਬਲੇਡ ਤਾਂ ਨਵੀਂ ਨੇ, ਤੇ rotavator ਪੂਰਾ ਓਕੇ ਆ, ਬਸ ਥੋੜਾ ਜਿਹਾ ਰੰਗ ਤੋਂ ਮਾਰ ਖਾ ਰਿਹਾ
ਠੀਕ ਆ ਬਾਈ। ਥੋੜਾ ਜਿਹਾ ਉੱਪਰ ਮੇਰਾ ਲਾਡੀ ਬਾਹਰ ਕੱਢਣੇ ਕਰਕੇ ਹੋ ਗਿਆ। Rotavator ਤਾਂ ਦਿਖਦਾ ਹੀ ਆ ਵੀ ਬਹੁਤੀ rotavator ਦੀ ਘਸਾਈ ਹੋਈ ਵੀ ਨਹੀਂ ਹਨਾ।
ਬਾਹਰ ਕੱਢਣੇ ਕਰਕੇ। ਹਾਂ ਹਾਂ, ਇਹ ਆ ਇੱਕ ਇਹ ਨਾ ਜਿਹੜਾ ਪਹਿਲਿਆਂ ਗੇਅਰਾਂ ਚ ਆਉਂਦਾ ਸੀ, ਪੁਰਾਣਾ ਮਾਡਲ ਹੈ ਸ਼ਕਤੀਮਾਨ
ਹੂੰ ਹਾਂ ਹਾਂ ਲਾਡੀ ਦਾ ਗੇਅਰ ਭਾਰਾ ਹਨਾ।
ਇਹਦਾ ਗੇਅਰ ਬੜਾ ਹੁੰਦਾ ਸੀਗਾ, ਚੌੜਾ ਜਿਹਾ,
ਉਹ ਦੇਖ ਉਹ ਦੇਖ ਹੁਣ ਉਹਦੇ ਨਾਲ ਦੇਖੀ ਹੁਣ ਵਾਲੇ ਮੁਕਾਬਲੇ ਦਾ ਗੇਅਰ ਬੜਾ ਹੈਵੀ ਹੈ ਹਨਾ।
ਇਹਦਾ ਬੜਾ ਗੇਅਰ ਆ ਇਹਦਾ।
ਹਾਂ ਠੀਕ ਆ।
ਹੂੰ
ਲੋ ਬਾਬਿਓ, ਕਈ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਬਾਈ ਵੀ ਤੁਹਾਨੂੰ ਪਤਾ ਵੀ ਨਵਾਂ Rotavator ਸ਼ਕਤੀਮਾਨ ਦਾ ਮਹਿੰਗਾ ਏ, ਇੱਕ ਲੱਖ ਪੈਂਤੀ ਛੱਤੀ ਹਜ਼ਾਰ ਦਾ
ਮਹਿੰਗਾ। ਹਾਂ, ਨਹੀਂ ਹੁਣ ਤਾਂ ਵੱਧ ਆ, ਹੁਣ ਇੱਕ ਲੱਖ ਚਾਲੀ ਦਾ,
ਵੱਧ ਗਿਆ, ਇੱਕ ਚਾਲੀ ਦਾ ਹੋ ਗਿਆ ਜਿਹੜਾ ਬੜਾ ਉੱਪਰਲਾ ਮਾਡਲ ਆਹ
ਉਹ ਪੰਤਾਲੀ ਦਾ ਹੋ ਗਿਆ ਆਹ ਮਾਡਲ।
ਆਹ ਡਬਲ ਘੋੜੀ ਵਾਲਾ
ਆ ਘੋੜੀ ਵਾਲਾ ਇਹ ਇੱਕ ਲੱਖ ਪੰਤਾਲੀ ਹਜ਼ਾਰ ਦਾ ਹੋ ਗਿਆ, ਦੂਆ ਛੋ ਇਹ ਤੋਂ ਥੱਲੇ ਵਾਲਾ ਇੱਕ ਚਾਲੀ ਦਾ ਹੋ
ਇੱਕ ਚਾਲੀ ਦਾ ਹੋ ਗਿਆ ਬਾਈ, ਰੇਟ ਵੱਧ ਗਏ ਬਾਈ ਕਹਿੰਦਾ Rotavator.
ਗਿਆ। ਆਹ ਤਾਂ ਜੱਗੂ ਬਾਈ ਜਦੋਂ ਇਹਨੂੰ ਧੋਤਾ Rotavator ਨੂੰ, ਇਹ ਬਿਲਕੁਲ ਸਾਫ਼ ਹੈ ਇਹਦਾ ਜਮੀ ਸਵਾਦ।
ਹਾਂ ਇਹਨੇ ਹਨਾ ਇਹਦੀ ਕੰਡੀਸ਼ਨ ਹੈ ਬਾਈ ਬਾਤ।
ਹੂੰ ਸੱਤ ਫੁੱਟ ਐ ਸਵੈਨ ਕੰਪਨੀ ਦਾ।
ਠੀਕ ਆ ਜੀ,
ਬਲੇਡ ਇਹਦੇ ਆਪਾਂ ਪਾਏ ਨਵੇਂ।
ਇਹਦੇ ਬਲੇਡ ਠੀਕ ਆ,
ਹਾਂ, ਬਲੇਡ ਇਹਦੇ ਆਪਾਂ ਪਾਏ ਨਵੇਂ।
ਠੀਕ ਆ ਬਾਈ।
ਬਾਕੀ ਤੂੰ ਦੇਖ ਲਾ,
ਸਾਡੀ ਬਾਈ ਦੋਨਾਂ ਦਾ ਰੇਟ ਦੱਸ ਦੇ ਵੀਰੇ ਕਿੰਨਾ ਕਿੰਨਾ
ਸੇਮ ਹੀ ਆ ਬਾਈ ਜੀ। ਇਹਦੀ ਤਾਂ ਪਝੱਤਰ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦਾ ਦੇਣਾ ਦੇਣਾ ਇਹ, ਉਨੇ ਕੁ ਦਾ ਹੀ ਉਹ ਸੱਤਰ ਕੁ ਦਾ ਦੇ ਦਾਂਗੇ।
ਇਹਦਾ। ਅੱਛਾ ਠੀਕ ਆ, ਉਹ ਸੱਤਰ ਦਾ।
ਹਾਂ, ਉਹ ਇੰਨੇ ਕੁ ਦਾ ਦੇ
ਠੀਕ ਹੈ ਬਾਈ ਕਹਿੰਦਾ ਬਾਈ ਜਿਹੜਾ ਆਹ ਇਹ ਸਵੈਨ ਦਾ ਅਠਾਰਾਂ ਮਾਡਲ ਇਹ ਸੱਤਰ ਦਾ ਨਾ, ਇਹ ਪਝੱਤਰ ਦਾ, ਉਹ ਸੱਤਰ ਦਾ ਹੈ ਨਾ ਬਾਈ।
ਹਾਂ, ਉਹ
ਠੀਕ ਆ ਬਾਈ। ਤੇ ਜੇ ਕੋਈ ਵੀ ਮੇਰਾ ਵੀਰ ਭਰਾ ਚਾਹਵਾਨ ਹੋਇਆ ਬਾਈ ਲੈਣ ਦਾ ਤਾਂ ਲਾਡੀ ਬਾਈ ਦਾ ਨੰਬਰ ਕਰੂੰਗਾ ਮੈਂਸ਼ਨ, ਮੇਰਾ ਨੰਬਰ ਸਭ ਕੋਲ ਹੈਗਾ ਹੀ ਆ।
ਹੈਗਾ ਹੀ ਆ।
ਰੋਪੜੇ ਖੜੇ ਨੇ ਵੀਰ ਨਾਲ ਕੋਲ। ਲਾਡੀ ਬੱਚੇ ਕੱਟੇ ਹੋਏ ਨੇ ਵੀਰੇ?
ਇਹ ਬਾਈ ਵਿੱਚ ਕੱਟੇ ਹੋਏ ਨੇ। ਹਾਂਜੀ ਹਾਂਜੀ ਹਾਂਜੀ।
ਅੱਛਾ ਠੀਕ ਆ। ਜਿੱਦਾਂ ਬਾਈ ਕਿਸੇ ਨੂੰ ਨਵਾਂ ਕਿਸੇ ਨੇ ਨਵਾਂ ਲੈਣਾ ਹੁੰਦਾ ਬੜਾ ਹੈ ਜੀ, ਸਬ ਸਬਸਿਡੀਆਂ।
ਇਹ ਆ ਪਿੱਛੇ ਨਾ ਸਬਸਿਡੀਆਂ ਨਿਕਲੀਆਂ ਸੀਗੀਆਂ ਰੂਟਾਵੇਟਰਾਂ ਦੀਆਂ, ਉਹ ਉਹਨਾਂ ਤੋਂ ਆਪਾਂ ਕੱਟੇ ਹੋਏ ਨੇ।
ਹਾਂ ਜੀ ਹਾਂ,
ਅਗਲੇ ਨਵੇਂ ਲੈ ਗਏ ਸਬਸਿਡੀਆਂ ਤੇ ਪੁਰਾਣੇ ਵਿੱਚ ਦੇ ਗਏ।
ਨਵੇਂ ਲੈ ਗਏ। ਠੀਕ ਆ ਲਾਡੀ, ਇਸ ਵਾਰ ਸਬਸਿਡੀਆਂ ਦੇ ਵੀ ਵਧੀਆ ਪੈ ਗਏ Rotavator ਬਾਈ।
Rotavator ਵਧੀਆ ਵਿਕ ਗਏ ਸਬਸਿਡੀਆਂ ਦਾ।
ਬਹੁਤ ਵੀਰਾਂ ਦੇ ਲਾਡੀ ਹੁਣ ਤੱਕ ਫੋਨ ਆਇਆ ਬਾਈ ਸਾਨੂੰ ਸਬਸਿਡੀ ਦਾ ਪਤਾ ਨਹੀਂ ਲੱਗਿਆ। ਮੈਂ ਕਿਹਾ ਬਾਈ ਅਸੀਂ ਤੀਏ ਚੌਥੇ ਦਿਨ ਵੀਡੀਓ ਬਣਾ ਕੇ ਪਾਉ।
ਸਬਸਿਡੀ ਦਾ ਬਾਈ ਹੁਣ ਦੇਖੋ, ਵੀਡੀਓ ਦੇਖਦੇ ਰਹੋ, ਆਪਾਂ ਪਾਵਾਂਗੇ, ਪ੍ਰੋਗਰਾਮ ਚੱਲ ਰਿਹਾ ਵੀ ਸਬਸਿਡੀ ਆਪਾਂ ਆ ਸਕਦੀ ਹੈ ਦੁਬਾਰਾ।
ਹਾਂ ਹਾਂਜੀ, ਦੁਬਾਰਾ ਆ ਸਕਦੀ ਆ।
ਹਾਂ, ਆ ਸਕਦੀ ਆ, ਪ੍ਰੋ ਚੱਲ ਰਿਹਾ ਮਾੜਾ ਜਿਹਾ, ਹੁਣ ਦੇਖਾਂਗੇ ਵੀ ਆਉਂਦੀ ਆ ਕਿ ਨਹੀਂ।
ਅੱਛਾ ਜੀ,
ਆਸ ਹੈਗੀ ਆ ਵੀ ਆਊ।
ਯਾਨੀ ਕਿ ਯਾਨੀ ਕਿ ਇਸ ਵਾਰ ਬਾਈ ਸਿਰਫ ਐਸੀਆਂ ਨੂੰ ਆਈ ਸੀ ਸਬਸਿਡੀ ਹੈ ਨਾ ਇਹ ਤੇ ਹੈ ਨਾ, ਐਸਸੀ ਵਾਲਿਆਂ ਨੂੰ ਨਿਕਲੇ ਆ ਕਈਆਂ ਨੇ ਜਿਨ੍ਹਾਂ ਤੋਂ ਭਰਾਏ ਸੀਗੇ ਬਾਈ ਉਹਨਾਂ ਨੂੰ ਮਤਲਬ ਕਿ ਕਈ ਜ਼ਿਮੀਂਦਾਰਾਂ ਨੇ ਐਸੀਆਂ ਤੋਂ ਸਬਸਿਡੀ ਭਰਾ ਹੈ ਨਾ।
ਹੂੰ ਐਸੀ ਨੂੰ, ਹਾਂ, ਐਸੀਆਂ ਦੀ ਸਬਸਿਡੀ। ਹਾਂ ਹਾਂ,
ਤੇ ਹੁਣ ਜੇ ਗਾਹਾਂ ਵਾਸਤੇ ਆਈ ਤਾਂ ਆਪਾਂ ਬਾਈ ਦੱਸਾਂਗੇ। ਬਹੁਤ ਸਾਰੇ ਵੀਰਾਂ ਦੇ ਮੈਂ ਨੰਬਰ ਸੇਵ ਵੀ ਕਰੇ ਹੋਏ ਨੇ ਬਾਈ ਬਕਾਇਦਾ ਲਿਖ ਕੇ।
ਬਹੁਤ ਸਬਸਿਡੀਆਂ ਹੁਣ ਆਊਗੀਆਂ, ਜਿਵੇਂ Rotavator ਤੇ ਵੀ ਆਊਗੀ, ਮੱਕੀ ਬੀਜਣ ਵਾਲੀ ਮਸ਼ੀਨ ਤੇ ਆਊਗੀ, ਇਹਨਾਂ ਚੀਜ਼ਾਂ ਦਾ ਕਾਫੀਆਂ ਤੇ ਆਊਗੀ, ਲੇਜ਼ਰ ਕਰਾਹ ਵਗੈਰਾ ਤੇ ਵੀ ਸ਼ਾਇਦ ਆ ਜਾਵੇ।
ਹੂੰ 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 ਠੀਕ ਹੈ ਜੀ, ਸਾਰਿਆਂ ਤੇ ਆਊਗੀ। ਅੱਛਾ ਮਤਲਬ ਕਿ ਹੁਣ ਦੁਬਾਰਾ ਨਿਕਲਣ ਦੇ ਚਾਂਸ ਹੈਗੇ ਨੇ।
ਹਾਂ, ਦੁਬਾਰਾ ਨਿਕਲਣ ਦੇ ਚਾਂਸ ਹੈਗੇ ਨੇ ਮਹੀਨੇ ਦੋ ਮਹੀਨੇ ਤੱਕ।
ਠੀਕ ਆ ਬਾਈ, ਜਦੋਂ ਬਾਈ ਬਾਈ ਨਿਕਲੀ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ।
ਹਾਂ,
ਠੀਕ ਹੈ ਜੀ। ਤੇ ਬਾਕੀ ਤੁਸੀਂ ਦੇਖ ਲਿਓ ਕੋਈ ਵੀ ਜੇ ਹੋਇਆ ਇਹਨਾਂ ਦਾ ਚਾਹਵਾਨ ਰੋਟਾਵੇਟਰਾਂ ਦਾ।
ਅੱਗੋਂ ਬਾਈ ਉਹ ਲੇਜ਼ਰ ਕਰਾਹ ਵੀ ਵਿਕਾਊ ਆ ਸੱਤ ਫੁੱਟ।
ਲੇਜ਼ਰ ਕਰਾ ਸੱਤ ਫੁੱਟ ਆ। ਠੀਕ ਆ, ਉਹ ਬਾਈ ਇੱਕ ਲੇਜ਼ਰ ਕਰਾ ਵੀ ਇਹਨਾਂ ਕੋਲ ਸੇਲ ਆ।
ਹਾਂ, ਉਹ ਦਿਖਾ ਦੇ ਬਾਈ ਇਹਨੂੰ
ਲਓ ਜੀ ਲਾਡੀ ਬਾਈ ਆਹ Rotavator ਇਹ ਵੀ ਪੁਰਾਣਾ?
ਸਮਾ। ਇਹ ਵੀਰੇ ਆਪਾਂ ਕੰਮ ਕਰਕੇ ਖੜਾਇਆ ਹੈ ਇਹਦਾ ਰਿਪੇਅਰ ਵਾਸਤੇ ਆਇਆ।
ਅੱਛਾ, ਇਹ ਮਤਲਬ ਕਿ ਰਿਪੇਅਰ ਵਾਸਤੇ ਆਇਆ ਵਾ। ਅੱਛਾ ਅੱਛਾ ਠੀਕ, ਇਹ ਬਾਈ ਰਿਪੇਅਰ ਵਾਲਾ ਬਾਈ ਕਹਿੰਦਾ।
ਤੇ ਆਹ ਬਾਈ ਲੇਜ਼ਰ ਕਰਾ ਬਾਈ ਇਹਨਾਂ ਕੋਲ, ਇਹ ਵੀ ਸੇਲ ਹੈ।
ਸੱਤ ਫੁੱਟ।
ਇਹ ਕਿੰਨੇ ਦਾ ਬਾਈ?
ਇਹ ਇੱਕ ਲੱਖ ਵੀਹ ਹਜ਼ਾਰ ਦਾ ਜੀ।
ਇੱਕ ਲੱਖ ਵੀਹ ਹਜ਼ਾਰ ਦਾ।
ਇਹਦੇ 'ਚ ਖਰਾਬੀ ਕੋਈ ਨਹੀਂ, ਪੂਰਾ ਵਧੀਆ ਚੱਲਦਾ।
ਅੱਛਾ,
ਇਹਦਾ ਵੇਚਣੇ ਦਾ ਕਾਰਨ ਇਹ ਆ ਵੀ ਉਹਨਾਂ ਨੇ ਬਾਈ ਉਹਨਾਂ ਨੇ ਫੋਰ ਬਾਈ ਫੋਰ ਲਿਆਂਦਾ ਟਰੈਕਟਰ।
ਬੜਾ ਟਰੈਕਟਰ ਲੈ ਲਿਆ। ਉਹ ਤਾਂ ਤੂੰ ਮੈਂ ਨਾ ਬੜਾ ਲੈ ਕੇ ਅੱਠ ਨੌ ਫੁੱਟਾ, ਅੱਠ ਫੁੱਟਾ ਲੈ ਕੇ ਦੇ, ਇਹ ਸੱਤ ਫੁੱਟਾ।
ਹਾਂ, ਉਹਨਾਂ ਨੂੰ ਅੱਠ ਫੁੱਟਾ ਲਿੱਤਾ, ਅੱਠ ਵੱਡਾ ਇਹ ਸੱਤ ਫੁੱਟ ਅੱਠ ਫੁੱਟ।
ਭਾਜੀ ਟਾਇਰ ਤਾਂ ਜਮੇ ਹੀ ਨਵੇਂ ਆ ਬਾਈ,
ਹਾਂ ਹਾਂ, ਟਾਇਰ ਬਿਲਕੁਲ ਓਕੇ, ਸਾਰਾ ਵਧੀਆ ਚੱਲਦਾ।
ਟਾਇਰ ਤਾਂ ਜਮੇ ਹੀ ਨਵੇਂ ਹਨਾ।
ਹਾਂ ਹਾਂ
ਲੋ ਬਾਈ ਲੇਜ਼ਰ ਕਰਾਹਾ ਵਧੀਆ ਕੰਡੀਸ਼ਨ ਦਾ, ਇੱਕ ਲੱਖ ਵੀਹ ਹਜ਼ਾਰ ਬਾਈ ਨੇ ਰੇਟ ਕਿਹਾ।
ਹਾਂ
ਤੇ ਜਿਹਨੇ ਵੀ ਕੋਈ ਹੋਇਆ, ਕਿਸੇ ਨੇ ਘੱਟ ਪੈਸੇ ਲਾ ਕੇ, ਜਿਹਨੇ ਬਾਈ ਕੰਮ ਸ਼ੁਰੂ ਕਰਨਾ ਹਨਾ, ਕਿਸੇ ਨੇ ਆਪਣੇ ਵਾਸਤੇ ਲੈਣਾ ਵੀ ਜਰਾ ਆਪਣੀ ਆਪਣੀ ਵਾਸਤੇ, ਠੀਕ ਆ, ਉਹਦੇ ਵਾਸਤੇ ਬਾਈ ਮਾੜਾ ਨਹੀਂ ਹੈ, ਤੇ ਦੇਖ ਲਿਓ।
ਹਾਂ ਜੀ, ਹਾਂ ਹਾਂ ਹਾਂਜੀ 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 ਵਧੀਆ ਜੀ।
ਤੇ ਬਾਕੀ ਨਵੇਂ ਕੋਈ ਵੀ ਸ਼ਕਤੀਮਾਨ ਦਾ ਪ੍ਰੋਡਕਟ ਲੈਣਾ ਹੈ ਤਾਂ ਲਾਡੀ ਬਾਈ ਨਾਲ ਕੋਲੋਂ ਜ਼ਰੂਰ ਲੈ ਸਕਦਾ। ਲਾਡੀ ਬਾਈ ਦੀ ਹੁਣ ਵੈਸੇ
ਆਪਣੀ ਬਾਈ ਦੋ ਤਿੰਨ ਜਗ੍ਹਾ ਖੁੱਲ ਗਈ, ਨਵੇਂ ਸ਼ਹਿਰ ਵੀ ਆਪਣੀ ਹੋ ਗਈ, ਮਾਛੀਵਾੜਾ ਸਾਹਿਬ, ਰੋਪੜ, ਤਿੰਨੇ ਜਗ੍ਹਾ 'ਚ ਕਿਸੇ ਕੋਈ ਵੀ ਨੇੜੇ ਤੇੜੇ ਵਾਲਾ ਬੰਦਾ, ਕਿਸੇ ਨੇ ਕੋਈ rotavator ਜਾਂ ਕੋਈ ਵੀ ਮੱਕੀ ਬੀਜਣ ਵਾਲੀ ਮਸ਼ੀਨ, ਮੱਕੀ ਬੀਜਣ ਵਾਲੀ ਮਸ਼ੀਨ ਤੇ ਬਾਈ ਆਪਣੀ ਤੇ ਆਪਾਂ ਅੱਸੀ ਨੱਬੇ ਪਰਸੈਂਟ ਲੋਨ ਕਰਾ ਦਿੰਦੇ ਆ।
ਬਾਈ ਨੇ ਨਵਾਂ ਸ਼ਹਿਰ ਵੀ ਕਰ ਲਈ, ਜਿਹੜੇ ਆਪਣੇ ਵੀਰ ਨਵਾਂ ਸ਼ਹਿਰ ਏਰੀਆ। ਹੂੰ ਅੱਛਾ ਜੀ,
ਇੰਪਲੀਮੈਂਟ ਲੈਣਾ ਹੋਵੇ ਨਾ ਕੋਈ ਵੀ, ਅੱਸੀ ਨੱਬੇ ਪਰਸੈਂਟ ਆਪਾਂ ਲੋਨ ਕਰਾ ਦਿੰਦੇ ਆ।
ਹਾਂ ਠੀਕ ਆ ਠੀਕ ਆ ਠੀਕ ਆ ਠੀਕ ਆ ਵੀਰੇ, ਠੀਕ ਆ ਠੀਕ ਆ ਜੀ,
ਹਾਂ, ਮੱਕੀ ਬੀਜਣ ਵਾਲੀ ਮਸ਼ੀਨ ਤੇ ਵੀ ਆ, ਸਾਰੀਆਂ ਚੀਜ਼ਾਂ ਤੇ ਆ। ਕਿਸੇ ਨੇ ਲੈਣਾ ਹੋਇਆ ਬਾਈ ਦੱਸ ਦਿਓ ਕੋਈ ਵੀ।
ਓਕੇ ਜੀ, ਓਕੇ, ਠੀਕ ਆ ਬਾਈ।
ਹਾਂ, ਨਵੇਂ ਸ਼ਹਿਰ ਆਪਣੀ, ਨਵੇਂ ਸ਼ਹਿਰ ਤੋਂ ਜੇ ਏਜੰਸੀ ਉਧਰ ਨਵੇਂ ਸ਼ਹਿਰ ਵਾਲੇ ਬਾਈ ਨੇ, ਉਧਰ ਵੀ ਆਪਣੀ ਏਜੰਸੀ ਖੁੱਲੀ।
ਹਾਂ ਮੈਂ ਕਹਿੰਦਾ ਹੁਣ ਤੂੰ ਉਧਰ ਜ਼ਿਆਦਾ, ਹੁਣ ਨਵਾਂ ਸ਼ਹਿਰੇ ਵੱਧ ਜਾਂਦਾ।
ਨਵੇਂ ਸ਼ਹਿਰ ਹੀ ਜ਼ਿਆਦਾ ਹੁੰਦਾ ਉਧਰ ਮੈਂ, ਹਾਂ ਉਧਰ ਫੀਲਡ 'ਚ ਹੁੰਦਾ ਮੈਂ।
ਅੱਛਾ ਜੀ, ਠੀਕ ਆ, ਫੀਲਡ 'ਚ, ਠੀਕ ਆ ਬਾਈ, ਠੀਕ ਆ ਲਾਡੀ ਬਾਈ।
ਹਾਂ ਜੀ ਹਾਂ।
ਹੋਰ ਬਾਈ ਠੀਕ ਠਾਕ ਜੀ?
ਓਕੇ ਜੀ, ਠੀਕ ਆ ਬਾਈ ਜੀ, ਵਧੀਆ ਜੀ।
ਠੀਕ ਆ ਬਾਈ, ਠੰਡ ਬਹੁਤ ਹੋਈ ਵੀ ਹੈ।
ਠੰਡ ਪੂਰੀ ਆ ਭਰਾਵਾ।
ਅੱਛਾ ਠੀਕ ਆ, ਚਲੋ ਵਧੀਆ ਬਾਈ।
ਦਿਖਾਈ ਹੋਰ
ਹੋਰ ਬਾਈ ਕੰਮ ਕਾਰ ਠੀਕ ਆ?
ਹਾਂ, ਕੰਮ ਕਰ ਵਧੀਆ ਵਧੀਆ ਵਧੀਆ।
ਚਲੋ ਵਧੀਆ ਬਾਈ। ਅੱਜ ਲਾਡੀ ਬਾਈ ਦੀ ਮੈਂ ਕਰਾਈ ਹੈ ਬਾਈ, ਬਹੁਤ ਦਿਨ ਬਾਅਦ ਆਇਆ।
ਹਾਂ, ਇਹ ਉਧਰ
ਬੰਦੇ ਪੁੱਛੀ ਜਾਂਦੇ ਆ ਆਪਣੇ ਦੇਖਣ ਵਾਲੇ ਵੀ ਲਾਡੀ ਨਹੀਂ ਤਾਂ ਵਿੱਚ ਆਉਂਦਾ ਰਹਿੰਦਾ ਵੀਡੀਓ 'ਚ।
ਇਹ ਨਵੇਂ ਸ਼ਹਿਰ ਹੁੰਦਾ ਨਾ ਹੁਣ।
ਹਾਂ ਨਵੇਂ ਸ਼ਹਿਰ ਹੁੰਦਾ। ਠੀਕ ਆ, ਉਧਰ ਬਾਈ ਵਧੀਆ ਚੱਲਿਆ ਕੰਮ ਆਪਣਾ?
ਹਾਂ ਬਾਈ, ਵਧੀਆ, ਬਹੁਤ ਵਧੀਆ, ਕਿਰਪਾ।
ਠੀਕ ਆ ਜੀ। ਕੁਛ ਆਇਆ ਬਾਈ ਹੁਣ ਥੋੜਾ ਜਿਹਾ ਸੀਜ਼ਨ we of ਹੈ, ਸੀਜ਼ਨ ਆਫ ਹੈ ਜੀ।
ਸੀਜ਼ਨ ਵੀ ਆਫ।
ਹਾਂ ਆਪਾਂ rotavator ਦਿਖਾਇਆ ਬਾਈ ਵੀ, ਜੇ ਕੋਈ ਹੋਇਆ ਚਾਹਵਾਨ ਦੇਖ ਲੂਗਾ ਆ ਕੇ।
ਠੀਕ। ਹਾਂ, ਦੋ ਇਹ ਨੇ rotavator ਆਪਣੇ ਸੇਲ।
ਹਾਂਜੀ ਹਾਂ ਠੀਕ ਹੈ ਜੀ, ਠੀਕ, ਓਕੇ ਜੀ।
ਹੈਂ।
ਤੇ ਲੋ ਬਾਈ ਇੱਕ ਟਰੈਕਟਰ ਤਾਂ ਆਪਾਂ ਤੁਹਾਨੂੰ ਹੋਰ ਦਿਖਾ ਦਈਏ। ਇਹ ਆਪਣੇ ਸੋਨਾਲੀਕਾ ਵਾਲੇ ਵੀਰਾਂ ਕੋਲ ਆਇਆ, ਵਿੱਚ ਕੱਟਿਆ ਸਵਰਾਜ ਆ ਬਾਈ, ਪੁਰਾਣੇ ਮਾਡਲ ਦਾ, ਬਾਨਵੇਂ ਮਾਡਲ ਹੈ। ਤੇ ਜੇ ਕੋਈ ਪੁਰਾਣਾ ਸਵਰਾਜ ਲੈਣ ਦਾ ਹੋਇਆ ਬਾਈ ਸ਼ੌਕੀਨ ਤਾਂ ਦੇਖ ਲਿਓ। ਠੀਕ ਹੈ ਜੀ। ਟਾਇਰ ਟੂਰ ਹੈਗੇ ਆ ਬਾਈ, ਅੱਧੇ ਕੁ ਟਾਇਰ ਹੈਗੇ ਆ ਮੰਨ ਕੇ ਚੱਲੋ ਚਾਰੇ। ਠੀਕ ਹੈ ਜੀ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਰੰਗ ਦਾ ਓਰੀਜਨਲ ਆ ਬਾਈ ਟਰੈਕਟਰ, ਰੰਗ ਰੁੰਗ ਦਾ ਓਰੀਜਨਲ। ਉੱਦਾਂ ਟਰੈਕਟਰ ਠੀਕ ਆ, ਪੱਧਰ ਆ ਬਾਈ, ਕੋਈ ਉਹ ਨਹੀਂ ਹੈਗਾ। ਇੰਜਣ ਉਂਜਣ ਦਾ ਵੀ ਠੀਕ ਆ ਟਰੈਕਟਰ। ਠੀਕ ਆ ਜੀ। ਲੋ ਬਾਈ ਸਟਾਰਟ ਕਰਤਾ ਅੱਠ ਸੌ ਪਚਵੰਜਾ। ਲੋ।
ਇੰਜਣ ਉਹ ਬਸ ਬਾਈ, ਕਿਆ ਹਾਲ ਆ ਬਾਈ?
ਵਧੀਆ ਵੀਰੇ, ਵਧੀਆ ਵਧੀਆ।
ਠੀਕ ਆ। ਆ ਵੀ ਆ ਗਿਆ ਵਿੱਚ।
ਇਹ ਵੀ ਆ ਗਿਆ ਅੱਗੇ।
ਠੀਕ ਆ। ਇੰਜਣ ਗੇਅਰ ਦਾ ਕਾਇਮ ਆ ਟਰੈਕਟਰ?
ਟਰੈਕਟਰ ਵਧੀਆ ਏ, ਤੇਰੇ ਸਾਹਮਣੇ ਹੀ ਆ ਵੀਰ।
ਠੀਕ ਆ, ਠੀਕ ਆ। ਗਾਰੰਟੀ ਦਿੰਦਾ ਇਹ ਚੀਜ਼ ਦੀ?
ਮੈਂ ਨਹੀਂ ਦਿੰਦਾ ਗਾਰੰਟੀ।
ਠੀਕ ਆ ਬਾਈ। ਬਾਈ ਦੇਖੋ, ਇਹਨਾਂ ਜਿਹੜਾ ਪੁਰਾਣੇ ਮਾਡਲ ਇਹਦਾ ਤੁਹਾਨੂੰ ਪਤਾ ਹੀ ਆ ਬਾਈ ਵੀ ਜਿੱਦਾਂ ਜ਼ਿਮੀਂਦਾਰਾਂ ਕੋਲੋਂ ਆਏ ਆ ਟਰੈਕਟਰ, ਆਪਾਂ ਤੁਹਾਨੂੰ ਕਹਿ ਦਈਏ ਬਾਈ ਆਏ ਆ ਉੱਚੇ ਮਾਡਲ ਦੀ ਆਪਾਂ ਕਹਿ ਸਕਦੇ ਆ, ਠੀਕ ਆ, ਵੀ ਟਰੈਕਟਰ ਦੀ ਆਪਾਂ ਤੁਹਾਨੂੰ ਦਿੰਦੇ ਆ। ਬਾਈ ਸਾਡਾ ਇੱਧਰ ਟਰਾਈਆਂ ਮਾਰ ਰਿਹਾ, ਦੇਖੋ। ਉਹ ਦੇਖੀ ਬਾਈ ਆ, ਤੂੰ ਯਾਰ ਕਾਹਨੂੰ ਤੇਲ ਫੁੱਕੀ ਜਾਂਦਾ ਟਰੈਕਟਰਾਂ ਦਾ?
ਥੋੜੀ ਕਹਿੰਦੇ ਪਾਲਾ ਲੱਗਦਾ, ਮੈਂ ਚੱਲ ਭਜਾ ਲਿਆ ਵਾਂ, ਠੰਡ ਲੱਗਦੀ।
ਅੱਛਾ, ਠੰਡ ਦਾ ਰਹੇ ਇਹਨਾਂ ਦੀ। ਤੂੰ ਤੇਲ ਨਾ ਫੁੱਕੀ ਆ, ਤੇਲ ਪਹਿਲੇ ਹੀ ਮਹਿੰਗਾ। ਸੋਨਾਲੀਕਾ ਵਾਲੇ ਬਾਈ ਦੇਖ ਰਹੇ ਆ, ਪੌਣਾ ਟੋਚਨ ਇੰਡੋ ਫਾਰਮ ਨਾਲ, ਜਦੋਂ ਮਰਜ਼ੀ ਆਇਓ।
ਪਾ ਲਓ ਵੀਰੇ, ਪਾ ਲਓ।
ਤੇ ਬਾਈ ਕੋਈ ਵੀ ਚਾਹਵਾਨ ਹੋਇਆ ਦੇਖ ਲਿਓ। ਇਹਦਾ ਮੰਗਦੇ ਨੇ ਬਾਈ ਇਹ ਡੇਢ ਲੱਖ ਰੁਪਈਆ, ਮੌਕੇ ਤੇ ਦੇ ਦੇਣ ਜਾਇਜ਼ ਕਰਕੇ, ਠੀਕ ਆ ਜੀ। ਤੇ ਡੇਢ ਲੱਖ ਰੁਪਈਆ ਡਿਮਾਂਡ ਹੈ ਇਹਨਾਂ ਦੀ, ਕੋਈ ਪੱਕਾ ਰੇਟ ਨਹੀਂ ਹੈਗਾ। ਟਰੈਕਟਰ ਆ ਕੇ ਦੇਖ ਲਿਓ, ਜਿਹਨੇ ਵੀ ਲੈਣਾ ਹੋਇਆ, ਮੌਕੇ ਤੇ ਘੱਟ ਵੱਧ ਕਰ ਲੈਣਗੇ ਬਾਈ, ਠੀਕ ਆ। ਟਾਇਰ ਟੂਰ ਠੀਕ ਆ ਬਾਈ, ਟਾਇਰ ਅੱਧੇ ਹੈਗੇ ਆ ਮੁਰਲੇ, ਅੱਧੇ ਤੇ ਵੱਧ ਆ, ਪਿਛਲੇ ਅੱਧੇ ਕੁ ਹੈਗੇ ਆ ਟਾਇਰ, ਠੀਕ ਆ ਜੀ। ਤੇ ਬਾਕੀ ਚਲੋ ਠੀਕ ਆ ਜੀ ਬਾਈ, ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਬਾਈ। ਉਹ ਕਾਹਨੂੰ ਨਵਾਂ ਟਰੈਕਟਰ ਉਹ ਕਰਦਾ? ਦੇਖ ਬਾਈ, ਦੇਖ ਇਹਦੇ ਪੁੱਠੇ ਕੰਮ ਲਾ ਲੈ ਲੈ ਲੈ। ਤੇ ਠੀਕ ਆ ਬਾਬਿਓ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।